ਦਸ ਦਸ, ਵੀਹ ਵੀਹ ਰੁਪਏ ਦੇ ਸਿੱਕੇ ਜੋੜ ਕੇ ਇੱਕ ਪਿਤਾ ਆਪਣੀ ਧੀ ਦਾ ਸੁਪਨਾ ਪੂਰਾ ਕਰਨ ਦੇ ਲਈ ਪਹੁੰਚ ਗਿਆ ਏਜੰਸੀ ਦੇ ਵਿੱਚ। ਦੇਖੋ ਕਿਵੇਂ ਆਪਣੀ ਧੀ ਨੂੰ ਲੈ ਕੇ ਦਿੱਤੀ ਹੈ ਨਵੀਂ ਸਕੂਟੀ। ਇਹ ਵੀਡੀਓ ਦੇਖ ਕੇ ਹਰ ਇੱਕ ਦੇ ਹੋਸ਼ ਵੀ ਉੱਡਦੇ ਨੇ ਕਿ ਇਹ ਸਿੱਕੇ ਇੱਕ ਪਿਤਾ ਨੇ ਕਿਵੇਂ ਇਕੱਠੇ ਕੀਤੇ ਹੋਣੇ, ਪਰ ਇਹ ਵੀਡੀਓ ਭਾਵੁਕ ਵੀ ਹੈ। ਇੱਕ ਪਿਤਾ ਆਪਣੀ ਬੱਚੀ ਦਾ ਸੁਪਨਾ ਪੂਰਾ ਕਰਨ ਦੇ ਲਈ ਦਸ ਵੀਹ ਦੇ ਸਿੱਕੇ ਜੋੜਦਾ ਹੈ ਤੇ ਫਿਰ ਏਜੰਸੀ ਦੇ ਵਿੱਚ ਜਾਂਦਾ ਹੈ, ਦੀਵਾਲੀ ਨੂੰ ਆਪਣੀ ਧੀ ਨੂੰ ਸਕੂਟੀ ਲੈ ਕੇ ਦਿੰਦਾ ਹੈ। ਇਹ ਵੀਡੀਓ ਬੇਹੱਦ ਭਾਵੁਕ ਹੈ। ਜੇਕਰ ਤੁਸੀਂ ਵੀ ਆਪਣੇ ਪਿਤਾ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇੱਕ ਪਿਤਾ ਆਪਣੇ ਬੱਚਿਆਂ ਦੇ ਸੁਪਨੇ ਪੂਰਾ ਕ- ਪੂਰੇ ਕਰਦਾ ਹੈ। ਇਸ ਤੋਂ ਇਲਾਵਾ ਕੋਈ ਵੀ ਆਪਣੇ ਬੱਚਿਆਂ ਦੇ ਸੁਪਨੇ ਪੂਰੇ ਨਹੀਂ ਕਰ ਸਕਦਾ।
अपने किसान भाई आए थे पूरे परिवार के साथ और एक्टिवा लेकर गए देवनाथ होंडा शोरूम से खुशी खुशी हैप्पी दिवाली कहते हुए। पूरा एक बोरा सिक्का दिए। ये एक्टिवा गाड़ी देवनाथ होंडा शोरूम में खरीदने आए थे अपने सब परिवार के साथ।